ਕਰਚ ਵਿਆਹ ਵਾਲਾ ਮਾਹੌਲ ਸੀ ਮੁੰਡੇ ਨੂੰ ਖੁਸ਼ੀਆਂ ਸਨ ਚਾਹ ਸਨ ਤੇ ਘਰ ਚ ਨਾਨਕਾ ਮੇਲ ਬੈਠਾ ਸੀ ਪਰ ਇਸੇ ਵਿਚਕਾਰ ਇੱਕ ਅਜੀਹਾ ਕਾਂਡ ਹੋ ਗਿਆ ਕਿ ਮੁੰਡੇ ਦੀਆਂ ਖੁਸ਼ੀਆਂ ਤਰੀਆਂ ਤਰਿੰਗਾਂ ਰਹਿ ਗਈਆਂ ਦਰਅਸਲ ਜਿਸ ਵਿਚੋਲਣ ਨੇ ਵਿਆਹ ਕਰਾਉਣਾ ਸੀ 50000 ਰੁਪਏ ਦੀ ਠੱਗੀ ਮਾਰ ਕੇ ਪਰਿਵਾਰ ਨਾਲ ਫਰਾਰ ਹੋ ਗਈ ਪਿੜਤ ਪਰਿਵਾਰ ਮੁਤਾਬਕ ਉਹਨਾਂ ਨੇ ਵਿਚੋਲਣ ਨੂੰ 50000 ਰੁਪਏ ਦਿੱਤੇ ਸਨ ਵਿਚੋਲਣ ਨੇ ਕਿਹਾ ਸੀ ਕਿ ਉਸ ਦਾ ਰਿਸ਼ਤਾ ਕਰਵਾਈ ਗਈ ਤੇ ਜਦੋਂ ਸਭ ਕੁਝ ਤਿਆਰੀਆਂ ਹੋ ਗਈਆਂ ਸਿਰਫ ਬਾਰਾਤ ਜਾਣੀ ਬਾਕੀ ਸੀ ਜਦੋਂ ਵਿਚੋਲਣ ਦੇ ਘਰ ਗਏ ਤਾਂ ਵਿਚੋਲਣ ਪੈਸੇ ਲੈ ਕੇ ਫਰਾਰ ਹੋ ਚੁੱਕੀ ਸੀ ਏ ਆਂਦੇ ਹੀ ਥੋੜਾ ਸਗਣ ਪਾਨੀ ਮੈਂ ਇਹਨੇ ਆਪ ਹੀ ਪਾਇਾਂ ਦੀ ਕੁੜੀ ਦੇ ਪਾਉ ਹੋਣੇਗਾ ਜੀ ਠੀਕ ਹੈ ਜੀ ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ ਠੀਕ ਹੈ ਅਸੀਂ ਅਖਾ ਚਲੋ ਜੀ ਠੀਕ ਹੈ ਪਣ ਦਾ ਮਸਲਾ ਅਸੀਂ ਜ਼ਿੰਮੇਵਾਰੀ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ ਅਸੀਂ ਚੱਲ ਠੀਕ ਹੈ ਜੀ ਇਹਨੇ ਸਗਣ ਪਾਤਾ ਮੈਨੂੰ ਮੈਨੂੰ ਆਂਦੀ ਚਾਰ ਤਰੀ ਦੀ ਤੇਰੀ ਬਰਾਤਾ ਠੀਕ ਹੈ ਵੀ ਪੋ ਦਾ ਆਨੰਦ ਤੇ ਵਾਦੂ ਹੀ ਮੈਂ ਜੀ ਠੀਕ ਹੈ ਜੀ ਇਹਨੇ ਮੁੜ ਕੇ ਆਈ ਫੋਨ ਲਾਈ ਕੇ ਤੜਕੇ ਅੰਨ ਵੀ ਮੈਂ 10000 ਰੁਪਿਆ ਲੈ ਕੇ ਜਾਊਂਗੀ ਠੀਕ ਹੈ ਜੀ 10000 ਰੁਪਿਆ ਦੇ ਦਾ 8 ਵਜੇ ਦੇ ਨੂੰ ਹਾਂ ਦੀ ਮੈਂ ਜਾਣੀ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ ਜਾ ਕੇ ਇਹਨੇ ਆਈਫੋਨ ਲਾਇਆ ਆਂਦੀ ਵੀ 2:30 ਵਜੇ ਉਸੇ ਤਰੋ ਜੇ ਬਰਾਤ 2:30 ਵਜੇ ਫੋਨ ਲਾਇਆ ਉਸ ਤੋਂ ਬਾਅਦ ਇਹਨੇ ਫੋਨ ਨਹੀਂ ਚੱਕਿਆਗਾ ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ ਮੁੜ ਕੇ ਅਸੀਂ ਕਹ ਫੇਰ ਇੱਕ ਵਾਰੀ ਪੁੱਛ ਲਾ ਕੋਣ ਦੀ ਕੁੜੀ ਦਾ ਭਰਾ ਮਰ ਗਿਆ ਜੀ ਹੁਣ ਅਸੀਂ ਮਜ਼ਦੂਰੀ ਕਰਨ ਵਾਲੇ ਮੇਰਾ ਪਿਆ ਉਹ ਵੀ ਮਜ਼ਦੂਰੀ ਕਰਦਾ ਮੈਂ ਵੀ ਕਰਦਾ ਆਂ ਅਸੀਂ ਗਰੀਬ ਬੰਦੇ ਆ ਜੀ 3.5-4 ਲੱਖ ਰੁਪਏ ਖਰਚ ਆਇਆ ਸਾਨੂੰ ਇਹ ਗੱਲ ਤਾਂ ਸਾਫ਼ ਦਿੱਤਾ ਜਾ ਜੀ ਕਿੰਨੇ ਕਿੰਨੇ ਪੈਸੇ ਲਏ ਜੀ ਤੁਹਾਡੀ ਇਹਨੇ ਸਾਡੇ ਤੋਂ 50000 ਰੁਪਏ ਲਿਆ ਸੀ ਮੇਰੇ ਇਹ ਰਿਸ਼ਤੇਦਾਰਾ ਬੀਜੀ ਇਹ ਮੇਰੇ ਸਾਲਾ ਸਬ ਉਹ ਮੇਰੇ ਮਾਮਾ ਜੀ ਆ ਤੇ ਇਹਨਾਂ ਨੇ ਵੀ ਜਿੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾ ਧੜੀ ਕੀਤੀ ਵਿਚੋਲਣੇ ਪੂਰੀ 420 ਕੀਤੀ ਜੀ ਇਹਨਾਂ ਨੇ ਪੈਸਾ ਇਹਨਾਂ ਤੋਂ 5000 ਰੁਪਏ ਪਹਿਲਾਂ ਲੈ ਚੁੱਕੀ ਆ ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ ਉਹ 10000 ਰੁਪਏ ਫਿਰ ਲੈ ਕੇ ਉਥੋਂ ਕੁੜੀ ਵਾਲਿਆਂ ਦੇ ਘਰ ਗਈ ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ ਪਰ ਉਹਨੇ ਸਾਡਾ ਫੋਨ ਨਹੀਂ ਚੁੱਕਿਆ ਤੇ ਫਿਰ ਉਹ ਆ ਕੇ ਜੀ ਕਰਿਆ ਕਿ ਆਪਦੇ ਨੂੰ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਆ ਸਾਡੇ ਘਰ ਨਹੀਂ ਆਈ ਅਜੇ ਕਰਿਆ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ ਸੀ ਫਿਰ ਚੱਕ ਕੇ ਉਹਨੂੰ ਪੁੱਛਿਆ ਵੀ ਤੁਸੀਂ ਐਦਾਂ ਨਾ ਕਰੋ ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਇਹ ਪਿੰਡ ਦੇ ਵਿੱਚ ਵੀ ਸਾਡਾ ਕੋਈ ਹੱਲ ਕਰੋ ਤੇ ਫਿਰ ਕਹਿੰਦੀ ਮੈਂ ਚਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਆ ਟਰਾਈ ਟਰਾਈ ਕੀ ਕਰਨੀ ਸੀ ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਧੋਖਾਧੜੀ ਵਿੱਚੋਂ ਸਾਡੇ ਤੋਂ 50000 ਰੁਪਏ ਵੀ ਲੈ ਗਈ ਆ ਸਾਡਾ ਜਿਹੜਾ ਖਰਚਾ ਵੀਰ ਜੀ ਇਹ ਹੁਣ ਵੇਖ ਲਓ ਵੀ ਜਾਂ 4 ਲੱਖ ਰੁਪਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਆ ਇਹ ਤੋਂ ਪਹਿਲਾਂ ਤੇ ਇਹ ਗਰੀਬ ਬੰਦਾ ਸੀਰੀ ਲਾਦਾ ਵਿਚਾਰਾ ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ ਮਾਵਲਾ ਕੀ ਆਈ ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ ਰਿਸ਼ਤਾ ਕਰਾਇਆ ਨਹੀਂ ਤੇ ਇਹਨੇ ਆਪਣਾ 10000 ਰੁਪਏ ਲਵਾਤਾ ਇਹਨੇ ਆਪ ਲੈ ਲਿਆ ਠੀਕ ਹੈ 10000 ਲੈ ਕੇ ਮੈਨੂੰ ਆਦੀ ਵੀ ਕੋਈ ਚੱਕਰ ਨਹੀਂਗਾ ਵੀ ਕੁੜੀ ਦਾ ਮਾਂ ਪਿਓ ਹੈ ਨਹੀਂਗਾ ਤੇ ਮਾਂ ਹੈਗੀ ਆ ਠੀਕ ਹੈ ਤੇ ਅੰਨ ਇਹ ਵੀ ਮੈਂ ਆਪੇ ਸ ਕਰਨ ਪਾਉਂਗੀ ਸਾਰਾ ਕੁਝ ਮਾਪੇ ਕਰੂੰਗੀ ਕੋਈ ਟੈਨਸ਼ਨ ਨਹੀਂ ਕੀ ਆ ਵੇ ਲੋ 5000 ਰੁਪਿਆ ਲੈ ਗਈ ਆ ਸਬਜ਼ੀਆਂ ਪੰਜਾ ਸਾਰਾ ਕੁਝ ਪਿਆ ਤੇ ਆ ਟੈਂਟ ਲੱਗਾ ਪਿਆ ਇਹਦਾ ਖਰਚਾ ਵੇ ਲੋ ਦੀਆਂ ਵਾਲਾਂ ਦੇ ਖਰਚੇ ਵੇ ਲੋ ਕਿ ਇਨਕੇ ਕੀ ਸਮੋਸੇ ਤੋਂ ਬਾਅਦ ਰਾਤ ਨੂੰ ਜਦੋਂ ਰਾਤ ਲੈ ਕੇ ਜਾਣਾ ਬਰਾਤ ਲੈ ਕੇ ਜਾਣਾ ਸੀ ਇਹਨਾਂ ਦੀ 10000 ਰੁਪਿਆ ਹੋਰ ਦੇ ਮੈਨੂੰ ਜਦੋਂ ਉਸ ਤੋਂ ਬਾਅਦ ਜਿੱਤੇ ਬਰਾਤ ਦਾ 10000 ਰੁਪਿਆ ਦਿੱਤਾ ਸੀ ਅਸੀਂ ਇਹਨੂੰ 2:30 ਵਜੇ ਤੱਕ ਢਿੱਕੇ ਆ ਨਹੀਂ ਆਈ ਕਿ ਮੈਂ ਕਿਹਾ ਬਰਾਤਾਂ ਨੂੰ ਕਹਿੰਦੇ ਆ ਮੋੜ ਨਾਲੀਆਂ ਤੇ ਸਾਡੀ ਬਰਾਤ ਕਿਉਂ ਨਹੀਂ ਆਦੀ ਕਿ ਵੀ ਤੇ ਇਹਨੇ ਫੋਨ ਬੰਦ ਕਰ ਲਿਆ ਹੁਣ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ ਨੌ ਸੀ ਪਸ ਸੀਗਾ ਉਹ ਇੱਥੋਂ ਭੱਜ ਗਈ ਇੱਕ ਬੰਦਾ ਅੱਗੇ ਤੋਂ ਨਹੀਂ ਰੱਖਿਆ ਨਹੀਂ ਕੀ ਕਿਹਾ ਇਹਨਾਂ ਨੇ ਕਿਹਾ ਕਿ ਤੁਹਾਨੂੰ ਬਰਾਤ ਤੇ ਆ ਦੇ ਤੇ ਲੈ ਕੇ ਜਾਣੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤਾਂ ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ ਮੈਂ ਤਿਆਰੀ ਕਰਾਉਣੀ ਹੈ ਜੀ ਉੱਥੇ ਜਾ ਕੇ 10000 ਰੁਪਏ 10000 ਰੁਪਏ ਲੱਗੇ ਬਾਤ ਕੀਤੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਹੀ ਤੁਹਾਨੂੰ ਵੀ ਆਤਾ ਤਾ ਮੈਂ ਕਿਹਾ ਜੀ ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ ਫੇਰ ਆਂਦੀ ਮਰਗੂਗੀ ਮੰਗ ਕੀ ਕਰਦੇ ਮਾਕੀ ਕਰਦੇ ਸਾਡੇ ਮਹਸਾਬ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ ਰੁਪਇਆ 3-4 ਲੱਖ ਰੁਪਇਆ ਲਾਈ ਬੈਠਾ ਮੈਂ ਸਾਨੂੰ ਮਹਸਾਬ ਚਾਹੀਦਾ ਈ ਇਹ ਜੀ